ਕੋਠੀ ਵਿਵਾਦ ਤੋਂ ਬਾਅਦ ਹੁਣ ਰਵਨੀਤ ਬਿੱਟੂ ਤੇ ਇੱਕ ਹੋਰ ਗਿਰਨ ਜਾ ਰਿਹਾ ਹੈ ਗਾਜ ਵਿਧਾਇਕ ਗੁਰਪ੍ਰੀਤ ਗੋਗੀ ਨੇ ਦਿੱਤਾ ਬਿਆਨ ਕਿ ਆ ਪਹਿਲਾ ਵਸੂਲੋ ਕੋਠੀ ਦੇ ਕਿਰਾਏ ਵਾਲੇ ਪੈਸੇ ਤਾਂ ਹੁਣ ਵਸੂਲਾਂਗੇ ਸਰਕਟ ਹਾਊਸ ਵਿੱਚ ਰਹਿਣ ਵਾਲੇ ਸੁਰੱਖਿਆ ਕਰਮੀਆਂ ਦੇ ਕਮਰਿਆਂ ਦਾ ਕਿਰਾਇ ਨਗਰ ਨਿਗਮ ਵੱਲੋਂ ਅਧਿਕਾਰੀਆਂ ਤੇ ਕੀਤੀ ਕਾਰਵਾਈ ਨੂੰ ਦੱਸਿਆ ਗਲਤ ਆ ਛੋਟੇ ਮਲਾਜ਼ਮ ਬਣੇ ਬਿੱਲੀ ਨੇ ਬੱਕਰੇ ਰਵਨੀਤ ਬਿੱਟੂ ਤੇ ਮਾਮਲਾ ਦਰਜ ਕਰਨ ਦੀ ਕਹੀ ਗੱਲ। ਜਿੱਥੇ ਕਿ ਰਾਉਂਗਾਰਾ ਮੇਰੇ ਕੋਲ ਜੀ ਜਦੋਂ ਦੇ ਕੇਜਵਾਲ ਸਾਹਿਬ ਆਹਰ ਆਏ ਨੇ ਤੇ ਉਦੋਂ ਦਾ ਸਾਡੇ ਵਰਕਰ ਦੇ ਵਿੱਚ ਲੜਕੇ ਅੱਗੇ ਸਾਡੇ ਜੀਤੂ ਸਾਹਿਬ ਵਾਲਾ ਪੂਰਾ ਦੂਸ਼ੋ ਜੋ ਕਿ ਇੱਕ ਹੱਕ ਸੱਚ ਦੀ ਲੜਾਈ ਆ। ਦੇਸ਼ ਦੇ ਹਿੱਤ ਪ੍ਰਤੀ ਉਹ ਲੜਾਈ ਲੜ ਰਹੇ, ਦੇਸ਼ ਦੇ ਲੋਕਾਂ ਲਈ ਨਹੀਂ ਲੜਾਈ ਲੜ ਰਹੇ, ਤਾਂ ਕਿ ਕੇਜੀਵਾਲ ਆਪਣੇ ਘਰ ਵਾਸਤੇ ਲੜਾਈ ਕਰੇ। ਜਿਸ ਤਰੀਕੇ ਨਾਲ ਉਹ ਪੰਜਾਬ ਨੂੰ ਅੱਜ ਪਹੁੰਚ ਚੁੱਕੇ ਨੇ ਬਰਸਾ ਰਹੇ ਜਿਸ ਤਰੀਕੇ ਨਾਲ ਅੱਜ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਜੋਸ਼ ਆ ਉਹਨਾਂ ਦੇ ਆਉਣ ਦਾ ਵੈਲਕਮ ਦੇ ਵਿੱਚ ਖੁਸ਼ੀ ਦੇ ਵਿੱਚ ਪਪਾ ਭਰ ਹੋਏ ਹੋਏ ਨੇ ਤੁਸੀਂ ਦੇਖੋਗੇ ਸਾਡੇ ਰੋਡ ਸ਼ੋ ਹੋ ਰਹੇ ਨੇ ਹੋਣੇ ਆ ਪੰਜਾਬ ਦੇ ਜਿਹੜੇ ਲੁਧਿਆਣੇ 'ਚ ਵੀ ਹੋਣਾ ਤੇ ਇਹ ਇੱਕ ਅਨੋਖੇ ਰੋਡ ਸ਼ੋ ਹੋਣਗੇ ਇਹਨਾਂ ਤੁਹਾਨੂੰ ਕਿਤੇ ਵੀ ਲੋਕਾਂ ਦਾ ਹੜ ਨਜ਼ਰ ਨਹੀਂ ਆਉਂਦਾ ਸੰਨੀ ਜੀ ਨੇ ਸਿੱਧੇ ਤੌਰ ਤੇ ਦੋਸ਼ ਜੁਕੇ ਨੇ ਉਹ ਕਹਿੰਦੇ ਕਿ ਜਿਹੜੇ ਅਰਵਿੰਦ ਤੇਜਰੀ ਵਾਲਾ ਜਿਹੜਾ ਟੀਮ ਮਾਰ ਕੇ ਆ ਰਹੇ ਨੇ ਕਹਿੰਦੇ ਘਟਾਲਾ ਕੀਤਾ ਹੋਇਆ ਸੀ ਤੇ ਬਾਹਰ ਆ ਕੇ ਇਹ ਸਾਬਤ ਕਰਦੇ ਗੱਲ ਯਾਰ ਤੁੰਦੀ ਸਾਹਿਬ ਉਹਦੇ ਨੂੰ ਇਹ ਪੁੱਛੋ ਸਾਟਾ ਦਾ ਕੁਝ ਪ੍ਰੂਫ ਨਹੀਂ ਹੋਇਆ ਤੁਹਾਡੇ ਘਰੋਂ ਤਾਂ ਨੀਲੇ ਲੋਟਾਂ ਦੀਆਂ ਖੱਡੀਆਂ ਫੜੀਆਂ ਨਹੀਂ ਪਿੰਕ ਲੋਟਾਂ ਦੀਆਂ ਖੱਡੀਆਂ ਤੁਹਾਡੇ ਰਿਸ਼ਤੇਦਾਰਾਂ ਦੇ ਘਰੋਂ ਉਹ ਵੀ ਕਰੋੜਾਂ ਚ 4 ਮਹੀਨਿਆਂ ਦੇ ਵਿੱਚ ਤੁਸੀਂ ਜਿਹੜਾ ਦੀ ਆਰ ਦੀ ਕੁਰਸੀ ਤੇ ਬਹਿ ਕੇ ਲੋਕਾਂ ਦੀਆਂ ਜੇਬਾਂ ਤੋਂ ਕੱਟਿਆ ਮਾਲ ਜਿਹੜਾ ਉਸ ਤਰੀਕੇ ਨਾਲ ਉਹ ਤਾਂ ਲੋਕਾਂ ਨੂੰ ਤੁਸੀਂ ਉੱਤੇ ਪਰਤੇ ਬੁਰੇ ਹੀ ਆਗੇ ਚੀਜ਼ ਸਾਡੇ ਦਾ 1 ਰੁਪਈਆ ਵੀ ਨਹੀਂ ਸਾਡੇ ਦਾ ਦੋਸ਼ ਹੀ ਨੇ ਨਾ ਤੁਹਾਡੇ ਦਾ ਪ੍ਰਤੱਖ ਆ ਤੁਹਾਡੇ ਸਾਹਮਣੇ ਆ ਇਸ ਕਰਕੇ ਮੇਰੇ ਹਿਸਾਬ ਨਾਲ ਇੱਕ ਐਸੀ ਜ਼ਿੰਮੇਵਾਰ ਕੋਸ਼ਿਸ਼ ਤੇ ਰਹਦੇ ਹੋਏ ਉਹਨਾਂ ਨੂੰ ਇੱਕ ਛੋਟੀਆਂ ਗੱਲਾਂ ਵੀ ਨਹੀਂ ਪਾਣਾ ਚਾਹੀਦਾ ਇੱਕ ਪੰਨੇ ਵਿੱਚ ਬਿਆਨ ਦਿੱਤਾ ਉਹਨਾਂ ਨੇ ਕਿ ਜਿਹੜੇ ਬੂਥ ਹੈਗੇ ਉਹਨਾਂ ਨੂੰ ਬੰਦ ਨਾ ਹਲਾ ਦੇਣੀ ਤਾਂ ਅਲਰਟ ਜਾਰੀ ਕਰ ਦਿੱਤਾ ਕਿਵੇਂ ਦੇਖਦੀ ਸਰਕਾਰਾਂ ਗੱਲੇ ਆ ਪੰਨੂ ਉਹ ਗਿੱਦੜਾ ਜਿਹੜਾ ਕਿ ਸਿਰਫ ਵਿਦੇਸ਼ ਫੜ ਕੇ ਭੋਕਦਾ ਠੀਕ ਹੈ ਉਹ ਉਹਨਾਂ ਦਾ ਹਿੰਦੁਸਤਾਨ ਚਾਹਤੂ ਪੰਜਾਬ ਦੀ ਧਰਤੀ ਤੇ ਪੈਰ ਰੱਖ ਇਹ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ ਇਹ ਯੋਧਿਆਂ ਦੀ ਧਰਤੀ ਆ ਤੇਰੇ ਵਾਂਗੂ ਬਾਹਰ ਬੈਠ ਕੇ ਜੇ ਤੂੰ ਸੋਚੇ ਵੀ ਸਾਡੇ ਪੰਜਾਬ ਦੇ ਲੋਕ ਡਰ ਜਾਣਗੇ ਤੇ ਇਹ ਚੀਜ਼ਾਂ ਦੇ ਗਹਿਮ ਹੈਗਾ ਕਿ ਇਹਨੂੰ ਕਹੇ ਤੂੰ ਆਪ ਦਾ ਕੁਬਤੀ ਆ ਅਸੀਂ ਤੇਰਾ ਵੈਲਕਮ ਕਰਦੇ ਆ ਦਰਸ਼ਕਾ ਦੋ ਆੜਾ ਟਾਈਮ ਕੀ ਵੀ ਤੇਰਾ ਸਟੇਟ ਰਿਜਨ ਐਮਐਲ ਸਰ ਬੈਠਾ ਅਮਾ ਦੇ ਸਾਹਮਣੇ ਗੋਮਦੀ ਨਾਲ ਕਾਂਗਰਸ ਪਾਰਟੀ ਨੂੰ ਸ਼ਾਮਲ ਹੋ ਗਏ ਅਕਾ ਕਿਤੇ ਨਾ ਕਿਤੇ ਲੱਗਦਾ ਹੈ ਕਿ ਲਗਾਣਾ ਵਿੱਚ ਆਖ ਕਿ ਆਪਾਂ ਕੋੜਾ ਕਾਂਗਰਸ ਹੋਰ ਥੱਲੇ ਗਈ ਇਸ ਕਰਕੇ ਕੋਈ ਆਇਆ ਆਰਾਮ ਗਿਆ ਆਰਾਮ ਕੋਈ ਆਈ ਜਾਵੇ ਕੋਈ ਜਾਏਗਾ ਸਾਡੀ ਪਾਰਟੀ ਆਪਣੇ ਸਿਧਾਂਤਾਂ ਤੇ ਖੜੀ ਹੈ ਲੋਕਪੱਖੀ ਪਾਰਟੀ ਆ ਲੋਕਾਂ ਦੇ ਕੰਮ ਕਰਦੇ ਆ ਆ ਬਾਹਰ ਬੈਠੇ ਆ ਚਾਰੋਂ ਤਰੁਜੇ ਖੁੱਲੇ ਆ ਆਲੇ ਦੋਲੇ ਸਾਡੇ ਕੋਲ ਆਉਣ ਨੂੰ ਕੋਈ ਰੋਕਦਾਰ ਨਹੀਂ ਕਿਸੇ ਨੂੰ ਠੀਕ ਹੈ ਕੋਈ ਸਾਡੇ ਆਲੇ ਦੋਲੇ ਕੋਈ ਲਾਮ ਲਿਸ਼ ਕਰਨੀ ਹੈਗਾ ਸਾਡੇ ਲੋਕਾਂ ਦੇ ਬੈਠੇ ਆ ਤੇ ਇਸ ਕਰਕੇ ਇਹ ਬੈ ਵੀ ਹੁੰਦਾ ਕਿ ਫਲਾਣਾ ਆ ਗਿਆ ਤੇ ਅਸੀਂ ਪਤਾ ਨਹੀਂ ਕਿੰਨੇ ਤੱਕ ਤੋਰ ਹੋ ਜਾਣਾ ਇਹ ਬੈ ਕਾਗਰਸ ਦਾ ਵੀ 4 ਤਰੀਕ ਨੂੰ ਨਿਕਲ ਗਿਆ ਸਰ ਅਮੀਰ ਬਿੱਟੂ ਵੀ ਕੋਠੀ ਕਾफी ਚर्चा ਦਾ ਵਿਸ਼ਾ ਬਣਿਆ ਤਾਂ ਅਮਰਿੰਦਰ ਸਿੰਘ ਵਾਲਾ ਵੜਿੰਗ ਤੇ ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਕਿ ਬਸਾਂ ਦੀਆਂ ਬਾਡੀਆਂ ਲੈ ਕੇ ਤਾਂ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਇਹਨੇ ਪੈਸੇ ਕਿ ਆਖਰੰ ਆਏ ਕਿੱਥੋਂ ਤਾਂ ਇਸੇ ਵਿਚਾਲੇ ਜਿਹੜਾ ਰਵਨੀਤ ਮਿੱਟੂ ਕਹਿ ਰਹੇ ਨੇ ਕਿ ਇਹ ਸਰਕਾਰ ਦੀ ਕੋਈ ਸਮਝੀ ਸਾਜੂ ਉਹ ਕੋ ਘੱਲੇ ਆ ਰਵਨੀਤ ਮਿੱਟੂ 8 ਸਾਲ ਗੈਰ ਕਾਨੂੰਨੀ ਟੰਗ ਦਾ ਉਹ ਕੋਠੀ ਚ ਰਹੇ ਸਰਕਾਰੀ ਫੈਸਿਲਿਟੀਆਂ ਦਾ ਨੰਦ ਬਣਿਆ ਠੀਕ ਆ ਆਪਣੀ ਮਰਜ਼ੀ ਦੀ ਕੋਠੀ ਦੀ ਭੰਨ ਤੋੜ ਕਰਕੇ ਉਹਨੇ ਆਵੇ ਹਿਸਾਬ ਨਾਲ ਕੋਠੀ ਬਣਵਾਈ। ਉੱਥੋਂ ਦੇ ਸਾਡੇ ਜਿਹੜੇ ਮੁਲਾਜ਼ਮ ਸੀਗੇ ਉਹ ਉੱਥੇ ਨਾਲ ਵਰਤੇ। ਮਤਲਬ ਤੁਸੀਂ ਕਹਿੰਨੇ ਹੋ ਅਸੀਂ ਪਾਰਲੀਮੈਂਟ ਚ ਜਾ ਕੇ ਕਾਨੂੰਨ ਬਣਾਵਾਂਗੇ ਕਾਨੂੰਨ ਤਾਂ ਤੁਸੀਂ ਤੋੜੀ ਜੰਨੇ ਹੋ। ਇਸ ਕਰਕੇ ਪਹਿਲਾਂ ਤੁਸੀਂ ਆਪਣੇ ਬਜਟ ਥਲੇ ਛੋਟਾ ਬਾਰੋ। ਫੇਰ ਕਿਸੇ ਵਾਲਾ ਉਗਲ ਚੱਕੋ। ਇਸ ਕਰਕੇ ਮੈਂ ਤਾਂ ਇਹੀ ਕਹਾਂ ਵੀ ਇਹ ਵੀ ਜੁਰਮਾਨਾ ਘਟਾ। ਜਿਹਦਾ ਇਸ ਤਰੀਕੇ ਨਾਲ ਉਹਨੇ ਉੱਥੇ ਇੰਜੋਏ ਕੀਤਾ 8 ਸਾਲ ਇਹ ਤਾਂ ਕਈ ਗੁਣਾ ਬਾਤ ਉਹਦਾ ਚਾਹੀਦਾ ਸੀ ਕੀ ਲੱਗਦਾ ਜੀ ਜਿਹੜੇ ਇਹਦੇ ਔਰ ਨਾਲ ਇਹਦੇ ਵੀ ਰਾਤ ਨੂੰ ਕਹਿੰਦੇ ਜਨਾਬ 12 ਵਜੇ ਮੈਨੂੰ ਨੋਟਸ ਆਇਆ ਜਨਾਬ ਸਿਰੇ 1 ਕਰੋੜ 82 83 ਲੱਖ ਰੁਪਏ ਦੀ ਜਵ੍ਹਾ ਕਰਾਤਾ ਇੱਕ ਪਾਸੇ ਕਹਿੰਦੇ ਮੇਰੇ ਕੋਲ 4 ਕਿੱਲੇ ਜ਼ਮੀਨਾਂ ਦਾਦੇ ਜੀ ਦਿੱਤੀ ਹੋਈ ਮੇਰੇ ਦਾਦੀ ਦੀ ਜ਼ਮੀਨ ਹੈ ਕਹਿੰਦਾ ਜਨਾਬ ਇਹ ਤਾਂ ਦੱਸੋ ਤੁਸੀਂ ਰਾਤੋ ਰਾਤ ਇੰਨਾ ਪੈਸਾ ਇੱਕ ਨੰਬਰ 'ਚ ਕਿੱਥੋਂ ਟਰਾਂਸਫਰ ਕਰਾਇਆ ਜਿਹੜਾ ਐਸਾ ਬੈਂਕਾ ਜਿਹੜਾ ਕਿ ਸਾਨੂੰ ਵੀ ਦੱਸਿਆ ਜਾਵੇ ਅਸੀਂ ਵੀ ਆਪ ਦਾ ਕੁਝ ਬਣਾ ਲਈਏ ਹੈ ਐ ਵੀ ਲੋਕਾਂ ਨੂੰ ਮੂਰਖ ਬੜਾਈ ਜਾਣਾ ਝੂਠ ਦੇ ਕੜਾ ਤਲੀ ਜਣੇ ਉਹ ਅਧਿਕਾਰੀ ਸ਼ੋਭਾ ਦਿੰਦਾ ਹੈ ਸੋਹਣੇ ਅਧਿਕਾਰੀਆਂ ਤੇ ਕਾਰਵਾਈ ਲੱਗਦਾ ਹੈ ਕਿ ਨਜ਼ਰ ਦੇਖੋ ਜੀ ਉਹ ਬੜੀ ਦੇ ਬੱਕਰੇ ਬੜੇ ਨੇ ਇਹ ਕਾਰਵਾਈ ਰਮਨੀ ਦੇ ਬਿੱਟੂ ਤੇ ਹੋਣੀ ਚਾਹੀਦੀ ਆ ਉਹ ਤਾਂ ਵਿਚਾਰੇ ਮੁਲਾਜ਼ਮ ਨੇ ਠੀਕ ਹੈ ਉਹ ਤਾਂ ਸਿਰਫ ਤੇ ਸਿਰਫ ਮਤਲਬ ਸਸਪੈਂਡ ਕਰ ਉਹਨਾਂ ਦਾ ਕੀ ਗਰੀਬ ਦਾ ਕਸੂਰ ਆਇਆ ਉਹ ਤਾਂ ਮੁਲਾਜ਼ਮ ਨੇ ਜਵੇ ਸਰਕਾਰ ਦੇ ਠੀਕ ਹੈ ਤੂੰ ਪੋਲਿਟਿਕਲ ਪ੍ਰੈਸ਼ਰ ਚ 10 ਸਾਲ 8 ਸਾਲ ਉਥੇ ਨੰਦ ਮਾੜਿਆ ਕੋਈ ਕਿਸੇ ਨੂੰ ਬੜਨੀ ਸੀ ਅੰਦਰ ਤੁਹਾਡੇ ਤੇ ਵੱਡੇ ਵੱਡੇ ਇੱਥੇ ਲਾਮ ਲਸ਼ਕਰ ਖੜੇ ਨੇ ਬਾਹਰ ਤੇ ਵਰਨਾ ਜੀ ਕਿਸੇ ਨੇ ਅੰਦਰ ਆ ਕੇ ਤੁਹਾਡੇ ਗੁਰੀਖਾਨੇ ਕਮਿਸ਼ਨਰ ਕਹਿੰਦੇ ਨੇ ਕਿ ਸਾਡੇ ਕੋਲੇ ਨਕਸ਼ਾ ਹੀ ਨਹੀਂ ਸੀ ਹੈ ਕਿ ਸਾਡੇ ਕੋਲੇ ਨਕਸ਼ਾ ਹੀ ਨਹੀਂ ਸੀ ਨਿਗਮ ਕਮਿਸ਼ਨਰ ਦੇਖੋ ਦਵੇ ਆਏ ਨੇ ਇਸ ਕਰਕੇ ਹੋਸਾ ਦਾ ਉਸ ਚੀਜ਼ ਤੋਂ ਜਾਣੂ ਨਾ ਹੋ ਬਾਕੀ ਜਿਹੜੇ ਇੱਥੇ ਪੁਰਾਣੇ ਰਹੇ ਨੇ ਉਹਨਾਂ ਨੂੰ ਤਾਂ ਸਾਰਾ ਹੀ ਪਤਾ ਹੈ ਕਿ ਜਿਹਨੇ ਤੁਸੀਂ ਦੱਸ ਰਿਹਾ ਛੋਟੇ ਮੁਲਾਜ਼ਮ ਨੇ ਉਹਨਾਂ ਤੇ ਕਾਰਵਾਈ ਕਰਤੀ ਲੰਘਦਾ ਵੱਡੇ ਮੁਲਾਜ਼ਮ ਜਿਹੜੇ ਹੈਗੇ ਨੇ ਜਾਂ ਸੀਨੀਅਰ ਅਧਿਕਾਰੀ ਨੇ ਦੇਖੋ ਸਭ ਤੋਂ ਪਹਿਲਾਂ ਰਵਨੀਤ ਮਿੱਟੂ ਤੇ ਕਾਰਵਾਈ ਹੋਣੀ ਚਾਹੀਦੀ ਆ ਮੇਰੇ ਹਿਸਾਬ ਨਾਲ ਕਿ ਜੁਰਮ ਹੋਣੇ ਕੀਤਾ ਸਰਕਾਰ ਤੁਹਾਡੀ ਹੈ ਸਰਕਾਰ ਤੁਹਾਡੀ ਕਾਰਵਾਈ ਤੁਸੀਂ ਕਰਨੀ ਕਰਾਂਗੇ ਕਰਾਂਗੇ ਕਿਉਂ ਨਹੀਂ ਕਰਾਂਗੇ ਆਪ ਜਿਹੜੀ ਕਾਰਵਾਈ ਦਾ ਨਤੀਜਾ ਸਰਕਾਰ ਦੀ ਕਾਰਵਾਈ ਦਾ ਨਤੀਜਾ ਜਿਹੜਾ 2 ਕਰੋੜ ਰਾਤੋਂ ਰਾਤ ਦੇ ਜਨਾਬ ਲੈ ਆ ਸਾਡੀ ਜੇਬ ਤਾਂ ਤੁਸੀਂ ਦੇਖੋ ਖਾਲੀ ਪਈਆਂ ਜੇ ਪਰ ਸਾਡੇ ਕੋਲ ਤਾਂ ਕਰੋੜਾ ਹੈ ਨਹੀਂ ਕਿਹੜੇ-ਕਿਹੜੇ ਵਿਸ਼ੇ ਗੱਲ ਹੋ ਰਹੀ ਦੀ ਕੋਠੀ ਦਾ ਤੁਸੀਂ ਜ਼ਿਕਰ ਕੀਤਾ ਤਿੰਨ ਕੋਠੀਆਂ ਦਾ ਜ਼ਿਕਰ ਕੀਤਾ ਤੁਸੀਂ ਸਰਕਟ ਹਾਊਸ ਦਾ ਜੱਗ ਜਾਰਾ ਵੀ ਸਾਰੀ ਸਕਿਉਰਿਟੀ ਇਨਾਂ ਦੀ ਉੱਥੇ ਰਹਿੰਦੀ ਸੀ ਕਹਿੰਦਾ ਜਦੋਂ ਦੇਖੋ ਜਿਹੜੇ ਕਮਰੇ ਸਰਕਟ ਹਾਊਸ ਦੇ ਆ ਵੀ ਆਈਪੀ ਰੂਮ ਦੇ ਉੱਥੇ ਤਾਂ ਅਫਸਰਾਂ ਨੇ ਜਾਂ ਜੀਰੋਕ੍ਰੇਟਸ ਨੇ ਜਾਂ ਪੋਲੀਟਿਸ਼ੀਅਨਸ ਨੇ ਆ ਕੇ ਸੇ ਆਪਣੀ ਮੀਟਿੰਗ ਕਰਨੀਆਂ ਹੋ ਗਿਆ ਜਾਂ ਅੱਥੇ ਕੋਈ ਬਾਹਰੋਂ ਆਉਂਦੇ ਆ ਉਹਨਾਂ ਨੇ ਰਹਿਣਾ ਹੁੰਦਾ ਸਿਊਟੀ ਲਈ ਤਾਂ ਉਹ ਗੈਸਟ ਆਕਸੀਜਨ ਉਹਦਾ ਸਰਕਟ ਹਾਊਸ ਹੈ ਸਰਕਟ ਹਾਊਸ ਦੀ ਕੋਠੀ ਦੀ ਲੱਕੜੀ ਇਹ ਵੀ ਇੱਕ ਬਹੁਤ ਵੱਡਾ ਇੱਕ ਕਾਨੂੰਨ ਨੂੰ ਤੋੜਿਆ ਹੈਗਾ ਜੇ ਇਹ ਦੀ ਇਨਕੁਆਰੀ ਕਰਾਵਾਂਗੇ ਕੋਈ ਗੱਲ ਆਉਣ ਵਾਲੇ ਦਿਨ ਕੋਈ ਗੱਲ ਬਾਤ ਕੋਈ ਹੈ ਅਧਿਕਾਰੀਆਂ ਦੇ ਨਾਲ ਇਸ ਮਾਮਲੇ 'ਚ ਕੋਈ ਜਾਂਚ ਨਹੀਂ ਹੋਈ ਤੇ ਜੇ ਤਾਂ ਦੇਖੋ ਚਰਾਵੀ ਮਾਹੌਲ ਆ ਕਰਾਂਗੇ ਲੈਕਚਰ ਤੋਂ ਬਾਅਦ ਕਰਾਂਗੇ ਜੁਰਮਾਨਾ ਜਿਹੜਾ ਕੋਠੀ ਦਾ ਪਹਿਲਾ ਰਸੂਲਿਆ ਤੇ ਕੋਠੀ ਦਾ 40 ਸਾਲ ਰਹਿਦੀ ਪਹਿਲਾ ਜੋ ਰਸੂਲਿਆ ਸਰਕਟ ਹਾਊਸ ਦੀ ਕੋਈ ਗੱਲ ਨਹੀਂ ਸਰਕਟ ਹਾਊਸ ਦਾ ਵੀ ਲੈ ਲਿਆ ਜਿਵੇਂ ਕੋਠੀ ਦਾ ਰਸੂਲਿਆ ਸਰਕਟ ਹਾਊਸ ਦਾ ਵੀ ਲੈ ਲਿਆ ਜਾਨਮੈਨ ਦਾ ਦੇਖੋ ਇਸ ਗੱਲ ਦਾ ਨਾ ਤਾਂ ਕਿਉਂ ਹੋਇਆ ਉਹ ਨਗਰ ਕੋਨ ਦਾ ਕੀ قصੂਰ ਆ ਉਹ ਤਾਂ ਜਿਹਨੇ ਵਿਖਾਏ ਆ ਜਿਹਨੇ ਗੱਲ ਮੈਣਾ 2000 ਨਾਲ ਜੋ ਪਤਾ ਵੀ ਮੈਂ ਕਟੂਰੋਂ ਦਾ ਪਹਿਲੇ ਕੋੜੀ ਬਠਾਣ ਦੂਜੇ ਦੀਆਂ ੱਟੀਆਂ ਉਡਾ ਰਿਆ ਤਾਂ ਡਬਲ ਕੰਮ ਕਿਉਂ ਹੋ ਰਹੇ ਨੇ